ਸਾਡੇ ਮਾਪੇ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਐ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਦੇ ਉਹਨੂੰ ਰਿਸਪੈਕਟ ਦੇਣੀ ਉਹਦੇ ਪੈਰੀਂ ਹੱਥ ਲਾਉਣਾ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ ਅ ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ ਉਹ ਕਿਸ ਅ ਚੀਜ਼ ਨੂੰ ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ ਤਾਂ ਉਹੀ ਜਵਾਬ ਦੇ ਪਾਉਣਗੇ ਬਟ ਮੈਨੂੰ ਇਹ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੋਨਸੀਬਲ ਤੇ ਬਹੁਤ ਸਿਆਣਾ ਆਰਟਿਸਟ ਹੈ ਉਹ ਪੰਜਾਬ ਦੇ ਹਿੱਤ ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ ਜੇ ਕੋਈ ਕੋਈ ਸਾਡਾ ਸਾਡੀ ਸਰਦਾਰੀ ਨੂੰ ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਪੰਜਾਬ ਤੋਂ ਕਿਤੇ ਵੀ ਬਾਹਰ ਅਜ ਦਿਲਜੀਤ ਕਹਿਜਾ ਆਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਉਹ ਚੰਗੇਲੀ ਰਿਪਰੈਜ਼ੈਂਟ ਕਰ ਰਿਹਾ ਸੋ ਮੈਨੂੰ ਲੱਗਦਾ ਵੀ ਉਹਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਉਹਨੂੰ ਮੋਟੀਵੇਟੇਟਿੰਗ ਕਰਨਾ ਚਾਹੀਦਾ ਕਿਉਂ ਸ਼ੋਅ ਨਹੀਂ ਕਰਨ ਦਾ ਜਾਇਗਾ ਸਟੇਲਿਅਸ ਜਿਦਾ ਉਹ ਵੀ ਚੁਈਏ ਪਹਿਲੇ ਇਹ ਇਹ ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋਅ ਤਾਂ ਵੀ ਇਹਦੇ ਤੁਸੀਂ ਪੰਨੂ ਜੀ ਨੇ ਕਿਹਾ ਉਹ ਇਹਨਾਂ ਇਹਦੇ ਤੇ ਮੈਂ ਬਹੁਤ ਜਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ ਮੈਂ ਸਿਰਫ ਇਹ ਕਹਾਂਗਾ ਕਿ ਮੈਂ ਜਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ ਇਕੱਠੇ ਨੇ ਸ਼ੋਅ ਵੀ ਕੀਤੇ ਆ ਸਰ ਅਮਤਾਪ ਵਚਨ ਜੀ ਦਾ ਮਾਣ ਹੈ ਜਿਹਦੇ ਉਹਨੇ ਦੇਖੋ ਮਾਣ ਹੋਵੇ ਨਾ ਹੋਵੇ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਸੀਨੀਅਰ ਸੀਨੀਅਰ ਨੇ ਔਰ ਸਾਡਾ ਫਰਜ਼ ਬਣਦਾ ਹੈ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ ਕਰੀਏ ਟਾਲਗੜ ਮੁਖੀ ਜਿਹੜੇ ਪਾਕਿਸਤਾਨ ਦੇ ਕਲਾਕਾਰਾਂ ਦਾ ਵਿਰੋਧ ਹੋਇਆ ਪਿਛੇ ਜੀ ਉਦੋਂ ਮੈਨੂੰ ਟਾਲਗੜ ਕਿਹਾ ਗਿਆ ਮੈਂ ਕਹਿੰਦਾ ਵੀ ਜਿਹੜੇ ਕੰਮ ਲਈ ਆਪਾਂ ਆਏ ਆ ਜੇ ਉਹਦੇ ਤੇ ਤੁਸੀਂ ਗੱਲ ਕਰੋ ਤੇ ਮੈਨੂੰ ਲੱਜ ਜ਼ਿਆਦਾ ਵਧੀਆ ਤਾਂ ਪਤਾ ਕੀ ਹੈ ਅੱਜਕੱਲ ਕੀ ਹੋ ਗਿਆ ਕਿ ਦੇਖੋ ਤੁਸੀਂ ਸਾਰੇ ਮੇਰੇ ਲਈ ਰਿਸਪੈਕਟਡ ਹੋ ਮੇਰੇ ਲਈ ਸਤਿਕਾਰਯੋਗ ਬਟ ਅੱਜ ਕੱਲ ਨਾ ਮੂੰਹ ਗੱਲ ਨਿਕਲੀ ਕੁਝ ਹੋਰ ਬਣ ਜਾਂਦੀ ਆ ਆਪਾਂ ਨੂੰ ਚਾਰ ਵੀਊ ਮਿਲ ਜਾਣੇ ਆ ਬਟ ਆਪਾਂ ਕਿਸੇ ਹੋਰ ਸਾਡੇ ਮਾਪੇ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਆ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਦੇ ਉਹਨੂੰ ਰਿਸਪੈਕਟ ਦੇਣੀ ਉਹਦੇ ਪੈਰੀਂ ਹੱਥ ਲਾਉਣਾ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ ਅ ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ ਉਹ ਕਿਸ ਚੀਜ਼ ਨੂੰ ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ ਤਾਂ ਉਹੀ ਜਵਾਬ ਦੇ ਪਾਉਣਗੇ ਬਟ ਮੈਨੂੰ ਇਹ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੋਨਸੀਬਲ ਤੇ ਬਹੁਤ ਸਿਆਣਾ ਆਰਟਿਸਟ ਹੈ ਉਹ ਪੰਜਾਬ ਦੇ ਹਿੱਤ ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ ਹੈ ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ ਜੇ ਕੋਈ ਕੋਈ ਸਾਡਾ ਸਾਡੀ ਸਰਦਾਰੀ ਨੂੰ ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਪੰਜਾਬ ਤੋਂ ਕਿਤੇ ਵੀ ਬਾਹਰ ਅਜ ਦਿਲਜੀਤ ਕਹੇ ਹਜਾਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਉਹ ਚੰਗੇ ਲਈ ਰਿਪਰੈਜ਼ੈਂਟ ਕਰ ਰਿਹਾ ਸੋ ਮੈਨੂੰ ਲੱਗਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਉਹਨੂੰ ਮੋਟੀਵੇਟਿੰਗ ਚਾਹੀਦਾ ਛੋਣੀ ਇੱਕ ਅੰਤ ਹੋ ਜਾਏਗਾ ਸਟ੍ਰੇਲੀਅਸ ਦੇ ਤਾ ਉਹ ਵਿੱਚ ਵੀ ਆਪਾਂ ਇਹ ਇਹ ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋ ਤਾਂ ਵੇਖਦੇ ਤੁਸੀਂ ਪੰਨੂ ਜੀ ਨੇ ਕਿਹਾ ਇਹਨਾਂ ਇਹ ਜੇ ਮੈਂ ਬਹੁਤ ਹੀ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ ਮੈਂ ਸਿਰਫ ਇਹ ਕਹਾਂਗਾ ਕਿ ਮੈਂ ਦਿਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ ਇਕੱਠੇ ਨੇ ਸ਼ੋਅਜ਼ ਵੀ ਕੀਤੇ ਆ ਸਰ ਅਮਤਾਪ ਵਚਨ ਜੀ ਦਾ ਮਾਣ ਹੈ ਜਿਹਦੇ ਉਹਨੇ ਪਹਿਲਾਂ ਦੇਖੋ ਮਾਣ ਹੋਵੇ ਨਾ ਹੋਵੇ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਸੀਨੀਅਰ ਸੀਨੀਅਰ ਨੇ ਔਰ ਸਾਡਾ ਫਰਜ਼ ਬਣਦਾ ਹੈ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ ਕਰੀਏ ਪੀਪਲ ਨਾਲ ਮੁਕਰੀ ਜਿਵੇਂ ਪਾਕਿਸਤਾਨ ਦੇ ਕਲਾਕਾਰਾਂ ਦਾ ਵਿਰੋਧ ਹੋਇਆ ਪਿਛੇ ਜੀ ਹਾਂ ਉਦੋਂ ਮੈਨੂੰ ਟਾਲਣੀ ਚਾ ਗਿਆ ਮੈਂ ਕਹਿੰਦਾ ਵੀ ਜਿਹੜੇ ਕੰਮ ਲਈ ਆਪਾਂ ਆਏ ਆ ਜੇ ਉਹਦੇ ਤੇ ਤੁਸੀਂ ਗੱਲ ਕਰੋ ਤੇ ਮੈਨੂੰ ਲੱਗਦਾ ਵਧੀਆ ਤਾਂ ਪਤਾ ਕੀ ਹੈ ਅੱਜ ਕੱਲ ਕੀ ਹੋ ਗਿਆ ਕਿ ਦੇਖੋ ਤੁਸੀਂ ਸਾਰੇ ਮੇਰੇ ਲਈ ਰਿਸਪੈਕਟਡ ਹੋ ਮੇਰੇ ਲਈ ਸਤਿਕਾਰਯੋਗ ਹੋ ਬਟ ਅੱਜ ਕੱਲ ਨਾ ਮੂੰਹ ਗੱਲ ਨਿਕਲੀ ਕੁਝ ਹੋਰ ਬਣ ਜਾਂਦੀ ਆ ਆਪਾਂ ਨੂੰ ਚਾਰ ਵੀਊ ਮਿਲ ਜਾਣੇ ਆ ਬਟ ਆਪਾਂ ਕਿਸੇ ਹੋਰ